ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਅਲਪੈਨ ਦੇ ਜੀ ਆਲ ਓਵਰ ਸੂਟ ਪ੍ਰਿੰਟ ਜੀ। ਦੇਖੀ ਚੱਲੋ ਜੀ, ਆਲ ਓਵਰ ਹੋਣਗੇ ਸੂਟ ਜੀ। ਇਹ ਕਲਰ ਡਿਜ਼ਾਈਨ ਸਾਰੇ ਵੱਖੋ ਵੱਖਰੇ ਹੋਣਗੇ ਜੀ। ਜਿਹੜਾ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਲਿਓ ਜੀ। ਕਲਰ ਡਿਜ਼ਾਈਨ ਸਾਰੇ ਵੱਖੋ ਵੱਖਰੇ ਨੇ ਜੀ। ਅਲਪੈਨ ਕੱਪੜਾ ਹੁੰਦਾ ਜੀ ਸਰਦੀ ਵਾਲਾ ਜੀ। ਬਹੁਤ ਵਧੀਆ ਕੱਪੜਾ ਹੁੰਦਾ, ਨਾ ਇਹ ਤੇ ਬੁਰਾ ਆਵੇ, ਨਾ ਇਹ ਤੇ ਕਲਰ ਖਰਾਬ ਹੋਣ ਜੀ। ਸਾਰੇ ਕਲਰ ਡਿਜ਼ਾਈਨ ਬਹੁਤ ਵਧੀਆ ਨੇ ਜੀ, ਵੱਖੋ ਵੱਖਰੇ ਹੋਣਗੇ ਸਾਰੇ। 400 ਰੁਪਏ ਸਿਰਫ ਦਾ ਰੇਟ ਆ ਜੀ। ਇੱਕ ਸੂਟ ਦੀ ਸ਼ਿਪਿੰਗ ਹੈਗੀ 60 ਰੁਪਏ ਜੀ, ਦੋ ਦੀ 80 ਆ, ਤਿੰਨ ਦੀ 100 ਆ ਜੀ। ਕਲਰ ਡਿਜ਼ਾਈਨ ਦੇਖੀ ਚੱਲੋ ਜੀ, ਸਕਰੀਨਸ਼ਾਟ ਲਈ ਚੱਲੋ ਜੀ। ਅਲਪਾਈਨ ਕੱਪੜਾ ਹੁੰਦਾ ਜੀ ਇਹ। ਕਲਰ ਡਿਜ਼ਾਈਨ ਸਾਰੇ ਪਿਆਰੇ ਨੇ ਜੀ। 400 ਰੁਪਏ, ਸਿਰਫ 400 ਦੀ ਸੇਲ ਲਾਤੀ ਆਪਾਂ ਨੇ ਜੀ। ਮਾਰਕੀਟ ਦੇ ਵਿੱਚ ਇਹਦਾ 600, 650, 700 ਰੁਪਇਆ ਇਹਦਾ ਮੁੱਲ ਹੁੰਦਾ ਜੀ, ਆਪਣਾ ਹੈਗਾ 400 ਜੀ। ਇੱਕ ਸੂਟ ਦੀ ਸ਼ਿਪਿੰਗ ਹੈਗੀ 60, ਦੋ ਦੀ 80, ਤਿੰਨ ਦੀ 100 ਆ ਜੀ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਲਓ ਜੀ, ਤੁਹਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਕਲਰ ਡਿਜ਼ਾਈਨ ਸਾਰੇ ਸੋਹਣੇ ਨੇ ਇਹਦੇ। ਕੋਈ ਵੀ ਕਲਰ ਡਿਜ਼ਾਈਨ ਲੈਣਾ ਤੁਸੀਂ, ਸਕਰੀਨਸ਼ਾਟ ਲੈ ਲਓ ਜੀ, ਸਾਨੂੰ WhatsApp order ਕਰ ਦਿਓ ਜੀ। ਕਲਰ ਡਿਜ਼ਾਈਨ ਦੇਖੀ ਚੱਲੋ ਜੀ, ਸਕਰੀਨਸ਼ਾਟ ਲਈ ਚੱਲੋ, ਸਾਨੂੰ WhatsApp order ਕਰੀ ਚੱਲੋ ਜੀ। 400 ਰੁਪਏ, ਸਿਰਫ 400 ਜੀ। ਅਲਪੈਨ ਕੱਪੜਾ ਜੀ ਸਰਦੀ ਵਾਲਾ, ਨਾ ਕਲਰ ਖਰਾਬ ਹੋਣ ਜੀ, ਨਾ ਬੁਰਾ ਆਵੇ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਲਓ, ਸਾਨੂੰ WhatsApp order ਕਰ ਦਿਓ ਜੀ। 400, ਸਿਰਫ 400 ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp।